ਹਾਂਜੀ ਦੋਸਤੋ, ਕਿਵੇਂ ਹੋ? ਲਓ ਜੀ, ਇੰਜਣ ਦਾ ਕੰਮ ਹੋ ਗਿਆ ਸੀ, ਹੁਣ ਅੰਦਰੋਂ ਮਸ਼ੀਨ ਦਾ ਕੰਮ ਕਰ ਰਹੇ ਹਾਂ। ਇੰਜਣ ਦਾ ਪੂਰਾ ਸਾਰਾ ਟੋਟਲੀ ਕੰਮ ਹੋ ਗਿਆ ਜੀ ਇਹਦਾ। ਇਹ ਤਾਂ ਲੱਗ ਗਿਆ ਜੀ ਬਹੁਤ ਵਧੀਆ ਚੱਲਣ। ਲਓ ਜੀ, ਮਿਸਤਰੀ ਲੱਗਿਆ ਪਿਆ ਸਾਫ ਸਫਾਈ ਕਰਨ। ਇਹ ਕਾਸਟਿਕ ਮਾਰ ਰਹੇ ਆ ਜੀ ਇਹਦੇ ਵਿੱਚ। ਇਹਦੀ ਹੋ ਰਹੀ ਹੈ ਸਾਫ ਸਫਾਈ, ਕਾਲਸ ਲਾਹੁਣੀ ਹੈ ਇਹਦੀ।
ਕੈਮਰਾ ਤਾਂ ਨਹੀਂ ਖਰਾਬ?
ਨਾ, ਕੈਮਰਾ ਤਾਂ ਠੀਕ ਆ। ਚੱਕ ਦੇ ਸਾਰੀ ਕਾਲਸ। ਇਹਨੂੰ ਕਾਸਟਿਕ ਮਾਰਿਆ ਜਾ ਰਿਹਾ ਜੀ, ਵਿੱਚ ਸਰਫ ਆ। ਇਹ ਕਾਸਟਿਕ ਦਾ ਮਿਸ਼ਰਣ ਬਾਲਟੀ 'ਚ ਘੋਲਿਆ ਹੋਇਆ। ਮਸ਼ੀਨ ਦੀ ਹੋ ਰਹੀ ਆ ਸਫਾਈ, ਕਰ ਰਹੇ ਹਾਂ ਜੀ ਮਸ਼ੀਨ ਦੀ ਸਫਾਈ। ਬਹੁਤ ਹਾਲਤ ਖਰਾਬ ਆ ਮਸ਼ੀਨ ਦੀ, ਮਿੱਟੀ ਘੱਟਾ, ਕਾਲਾ ਤੇਲ, ਗਰੀਸ ਵਗੈਰਾ ਬਹੁਤ ਕੁਛ ਲੱਗ ਰਿਹਾ ਤੇ ਕਰਾਂਗੇ ਜੀ ਰੰਗ। ਪਹਿਲਾਂ ਕਰਦੇ ਹਾਂ ਜੀ ਫੁੱਲ ਸਫਾਈ। ਬਾਹਲਾ ਕੁਝ ਜੰਮਿਆ ਪਿਆ ਜੀ, ਦੇਖੋ ਮਿੱਟੀ, ਗਰੀਸ। ਮਾਰਦਾ ਜੀ ਪੰਪ ਨਾਲ, ਕਰਦੇ ਹਾਂ ਸਪਰੇਅ ਤੇ। ਕਰਦੇ ਹਾਂ ਸਾਫ ਸਫਾਈ ਫਿਰ। ਓਕੇ।